ਮੋਦੀ ਸਰਕਾਰ ਤੋਂ ਝੱਲਿਆ ਨਾ ਗਿਆ। ਉੜੀਸਾ, ਝਾਰਖੰਡ, ਬੰਗਾਲ, ਯੂਪੀ, ਪੰਜਾਬ, ਬਹੁਤ ਆਉਣ ਵਾਲਾ ਸਮਾਂ ਬੜਾ ਖਤਰਨਾਕ ਹੈ। ਸਮਰਾਲਾ ਸ਼ਹਿਰ ਦੀ ਅਨਾਜ ਮੰਡੀ ਦੇ ਵਿੱਚ ਠਾਠਾਂ ਮਾਰਦੇ ਇਕੱਠ ਵਿੱਚ ਆਏ ਕਿਸਾਨ ਭਰਾਵੋ, ਕਿਸਾਨ ਆਗੂਓ ਅਤੇ ਸਟੇਜ ਤੇ ਬੈਠੇ ਬਹੁਤ ਹੀ ਸਤਿਕਾਰਯੋਗ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਸਾਹਿਬਾਨ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਕਿ ਪੰਜਾਬ ਦੇ ਕਿਸਾਨਾਂ ਨੇ ਇਹ 3-4 ਸਾਲਾਂ ਦੇ ਅੰਦਰ ਅੰਦਰ ਪਹਿਲਾਂ ਪੂਰੇ ਦੇਸ਼ ਦੇ ਕਿਸਾਨਾਂ ਦੀ ਅਗਵਾਈ ਕਰਕੇ ਤਿੰਨ ਕਾਲੇ ਖੇਤੀ ਕਾਨੂੰਨ ਵਾਪਸ ਕਰਾਏ ਸੀ। ਭਰਾਵੋ, 2020 ਦੇ ਇਹੀ ਦਿਨ ਸੀ, ਅਗਸਤ ਦੇ ਮਹੀਨੇ 'ਚ, ਜਦੋਂ ਅੰਦੋਲਨ ਉੱਪਰ ਨੂੰ ਜਾ ਰਿਹਾ ਸੀ ਤੇ ਆਪਾਂ ਨੂੰ ਯਾਦ ਆ ਕਿ 25 ਸਤੰਬਰ ਨੂੰ ਸਾਰਾ ਪੰਜਾਬ ਬੰਦ ਹੋ ਗਿਆ ਸੀ। ਸਾਰਾ ਪੰਜਾਬ ਬੰਦ ਹੋਣ ਤੋਂ ਬਾਅਦ 1 ਅਕਤੂਬਰ ਤੋਂ ਆਪਾਂ ਨੇ ਰੇਲਾਂ ਦੀਆਂ ਲਾਈਨਾਂ ਰੋਕਤੀਆਂ ਸੀ, ਬੀਜੇਪੀ ਦੇ ਲੀਡਰਾਂ ਦੇ ਘਰਾਂ ਦੇ ਘਿਰਾਓ ਕਰ ਲਏ ਸੀ, ਪੈਟਰੋਲ ਪੰਪ ਰੋਕ ਲਏ ਸੀ ਤੇ ਟੋਲ ਪਲਾਜ਼ੇ ਬੰਦ ਕਰਤੇ ਸੀ। ਅੰਦੋਲਨ ਦੇ ਸੇਕ ਮੋਦੀ ਸਰਕਾਰ ਤੋਂ ਝੱਲਿਆ ਨਾ ਗਿਆ ਤੇ ਤਿੰਨ ਕਾਨੂੰਨ ਉਹਨੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਵਾਲੇ ਦਿਨ 19 ਨਵੰਬਰ ਨੂੰ ਦਿੱਲੀ ਦੇ ਵਿੱਚ ਕਿਸਾਨਾਂ ਤੋਂ ਮਾਫੀ ਮੰਗਦਿਆਂ ਹੋਇਆਂ ਵਾਪਸ ਲਏ ਸੀ। ਦੂਜੀ ਵਧਾਈ ਮੈਂ ਦੇਣੀ ਚਾਹੁੰਦਾ ਕਿ ਅੱਜ ਦੇ ਦਿਨ, ਅੱਜ ਤੋਂ ਠੀਕ 421 ਸਾਲ ਪਹਿਲਾਂ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲੀ ਵਾਰੀ ਪ੍ਰਕਾਸ਼ ਹੋਇਆ ਸੀ ਆਪਣੇ ਗੋਲਡਨ ਟੈਂਪਲ ਦੇ ਵਿੱਚ, ਜਦੋਂ ਬਾਬਾ ਬੁੱਢਾ ਜੀ ਨੂੰ ਗ੍ਰੰਥੀ ਥਾਪ ਕੇ ਉਦੋਂ ਦੇ ਸਾਡੇ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਪ੍ਰਕਾਸ਼ ਸੀ ਅੱਜ ਦੇ ਦਿਨ ਕੀਤੀ ਸੀ। ਜਿਸ ਗੁਰੂ ਗ੍ਰੰਥ ਸਾਹਿਬ ਤੋਂ ਆਪਾਂ ਅਗਵਾਈ ਲੈ ਕੇ ਸਾਡੀ ਪੂਰੀ ਦੁਨੀਆ ਦੀ ਜਨਤਾ, ਖਾਸ ਕਰਕੇ ਸਿੱਖ ਭਾਈਚਾਰਾ ਮਿਹਨਤ ਕਰਦਾ ਹੋਇਆ, ਲੜਾਈਆਂ ਕਰਦਾ ਹੋਇਆ, ਉਹ ਅੱਗੇ ਏਕਤਾ ਬਣਾਉਂਦਾ ਹੋਇਆ, ਜਿੱਥੇ ਪੂਰੇ ਦੇਸ਼ ਦੇ ਸਾਮਰਾਜਵਾਦੀਆਂ ਨਾਲ ਟੱਕਰ ਲੈ ਰਿਹਾ ਹੈ, ਦਿੱਲੀ ਸਰਕਾਰ ਨਾਲ ਟੱਕਰ ਲੈਂਦਾ ਰਿਹਾ ਹੈ ਤੇ ਅੱਜ ਵੀ ਲੈ ਰਿਹਾ ਹੈ। ਸੋ ਉਸ ਦਿਨ ਦੇ ਉੱਤੇ ਹੀ ਮੈਂ ਤੁਹਾਨੂੰ ਅੱਜ ਵਧਾਈ ਦਿੰਦਾ ਹੋਇਆ ਆਪਣੀ ਗੱਲ ਨੂੰ ਅੱਗੇ ਤੋਰਦਾ। ਮੈਂ ਗੱਲ ਕਰਨੀ ਚਾਹੁੰਦਾ ਭਰਾਵੋ ਕਿ ਅਸੀਂ ਦਿੱਲੀ ਦੇ ਅੰਦੋਲਨ ਦੇ ਵਿੱਚ ਅਸੀਂ ਉੱਥੇ ਛੱਡ ਕੇ ਆਏ ਸੀ 2021 ਦਸੰਬਰ ਦੇ ਮਹੀਨੇ ਦੇ ਅੰਦਰ ਕਿ ਅਸੀਂ ਐਮਐਸਪੀ ਤੇ ਕਰਜ਼ੇ ਦੀ ਪੂਰਨ ਮੁਕਤੀ ਕਰਾਵਾਂਗੇ, ਐਮਐਸਪੀ ਲਵਾਂਗੇ C2 50% Swaminathan commission ਦੀਆਂ ਸਿਫਾਰਸ਼ਾਂ ਦੇ ਮੁਤਾਬਕ, ਉਹਦੀ ਲੀਗਲ ਗਰੰਟੀ ਕਰਾਵਾਂਗੇ ਤੇ ਨਾਲ ਅਸੀਂ ਪੂਰੇ ਕਿਸਾਨਾਂ ਦੇ ਕਰਜ਼ਿਆਂ ਤੇ ਲੀਕ ਮਰਵਾਵਾਂਗੇ। ਬਿਜਲੀ ਬਿੱਲ ਜਿਹਦੇ ਵਿੱਚੋਂ ਸਮਾਰਟ ਮੀਟਰ ਨਿਕਲਦੇ ਨੇ। ਅੱਜ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ ਉੜੀਸਾ, ਝਾਰਖੰਡ, ਬੰਗਾਲ, ਯੂਪੀ, ਪੰਜਾਬ, ਬਹੁਤ ਸਾਰੀਆਂ ਥਾਵਾਂ ਤੇ ਲੋਕ ਪੁੱਟ-ਪੁੱਟ ਕੇ ਸਮਾਰਟ ਮੀਟਰ ਬਿਜਲੀ ਦਫ਼ਤਰਾਂ 'ਚ ਲਗਾ ਕੇ ਰੱਖਦੇ ਨੇ ਜਾਂ ਲੱਗਣ ਨਹੀਂ ਦਿੰਦੇ। ਉਸ ਬਿਜਲੀ ਬਿੱਲ ਦਾ ਵਿਰੋਧ ਉਦੋਂ ਵੀ ਆਪਾਂ ਕੀਤਾ ਸੀ, ਅੱਜ ਵੀ ਕਰ ਰਹੇ ਹਾਂ। ਸੋ ਇਹਨਾਂ ਮੰਗਾਂ ਦਾ ਨਿਪਟਾਰਾ ਅਜੇ ਸੰਯੁਕਤ ਕਿਸਾਨ ਮੋਰਚੇ ਨੇ ਕਰਾਉਣਾ ਹੈ। ਤੁਹਾਨੂੰ ਯਾਦ ਹੋਊਗਾ ਕਿ ਅਜੇ ਇੱਕ ਮਹੀਨਾ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਅੰਦਰ ਵੱਡਾ ਇੱਕ ਅੰਦੋਲਨ ਬੰਗਲੌਰ ਦੇ ਹਵਾਈ ਅੱਡੇ ਕੋਲ ਲੜਿਆ ਗਿਆ, ਜਿੱਥੇ ਹਜ਼ਾਰਾਂ ਏਕੜ ਜ਼ਮੀਨ ਜਿਹਨੂੰ ਵੱਡੇ ਪੂੰਜੀਪਤੀ ਹੜੱਪਣਾ ਚਾਹੁੰਦੇ ਸੀ, ਜਿਹਦੀ ਇੱਕ ਇੱਕ ਏਕੜ ਦੀ ਕੀਮਤ 5-5 ਕਰੋੜ ਸੀ, ਪਰ ਸੰਯੁਕਤ ਕਿਸਾਨ ਮੋਰਚਾ ਕਰਨਾਟਕ ਨੇ ਉਸ ਨੂੰ ਜਿੱਤਿਆ। ਜਿਵੇਂ ਆਪਣੀ ਲੈਂਡ ਪੂਲਿੰਗ ਪਾਲਿਸੀ ਦੀ ਨੀਤੀ ਵਾਪਸ ਲਈ ਗਈ ਹੈ, ਕਰਨਾਟਕ ਸਰਕਾਰ ਨੂੰ ਉਵੇਂ ਹੀ ਮਜਬੂਰ ਕੀਤਾ ਗਿਆ। ਉੱਥੇ ਵੀ ਉਹਨਾਂ ਨੇ ਡੀ ਨੋਟੀਫਾਈ ਕੀਤੇ ਆਪਣੇ ਆਰਡਰ ਤੇ ਅੱਠ ਪਿੰਡਾਂ, 13 ਪਿੰਡਾਂ ਦੇ ਕਿਸਾਨ ਸੀ ਜਿਹੜੇ, ਉਹਨਾਂ ਨੂੰ ਜ਼ਮੀਨ ਵਾਪਸ ਮਿਲੀ। ਸੋ ਇਸ ਲਈ ਜਦੋਂ ਅਸੀਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਅੰਦੋਲਨ ਕੀਤਾ, 65,000 ਏਕੜ ਜ਼ਮੀਨ ਲੁਧਿਆਣੇ ਜ਼ਿਲ੍ਹੇ ਦੀ, ਲੁਧਿਆਣੇ ਜ਼ਿਲ੍ਹੇ ਦੀ ਵੱਡੀ ਜ਼ਮੀਨ ਸੀ। ਮੈਂ ਜਾਣਦਾ ਕਿ ਲੁਧਿਆਣੇ ਜ਼ਿਲ੍ਹੇ ਦੇ ਜ਼ਮੀਨ ਦੇ ਵਿੱਚ ਜੋ ਪੈਦਾ ਹੁੰਦਾ ਹੈ, ਉਹ ਦੁਨੀਆ ਦੇ ਵਿੱਚ ਪ੍ਰਤੀ ਏਕੜ ਪੈਦਾਵਾਰ ਨਾਲੋਂ ਸਭ ਤੋਂ ਉੱਪਰ ਹੈ। ਸੋ ਜਦੋਂ ਇਹ ਲੈਂਡ ਪੂਲਿੰਗ ਪਾਲਿਸੀ ਆਈ, ਪੰਜਾਬ ਦੇ ਵਿੱਚ ਤੂਫਾਨ ਖੜ੍ਹਾ ਹੋ ਗਿਆ। ਤੁਸੀਂ ਖੜ੍ਹੇ ਹੋ ਗਏ, ਟਰੈਕਟਰ ਮਾਰਚ ਖੜ੍ਹੇ ਕਰਤੇ, ਸਾਰੀਆਂ ਕਿਸਾਨ ਜਥੇਬੰਦੀਆਂ ਨੇ ਅੰਦੋਲਨ ਸ਼ੁਰੂ ਕਰਤਾ, ਸਾਰੀਆਂ ਪਾਰਟੀਆਂ ਦੀ ਆਪਾਂ ਮੀਟਿੰਗ ਬੁਲਾਈ, ਉਹਨਾਂ ਨੂੰ ਮਜਬੂਰ ਕੀਤਾ ਆਪਾਂ ਨੇ, ਉਹਨਾਂ ਨੇ ਵੀ ਕਿਹਾ ਕਿ ਅਸੀਂ ਵੀ ਅੰਦੋਲਨ ਲੜਾਂਗੇ। ਧਾਰਮਿਕ ਸੰਸਥਾਵਾਂ ਨੇ ਅਕਾਲ ਤਖਤ ਦੇ ਜਥੇਦਾਰ ਤੋਂ ਲੈ ਕੇ ਸਾਰਿਆਂ ਨੇ ਇਸ ਨੀਤੀ ਦਾ ਵਿਰੋਧ ਕੀਤਾ। ਸੋ ਪੂਰੇ ਪੰਜਾਬੀਆਂ ਦਾ ਏਕਾ, ਜਿਹਦੇ ਵਿੱਚ ਅਗਵਾਈ ਸੰਯੁਕਤ ਕਿਸਾਨ ਮੋਰਚਾ ਕਰ ਰਿਹਾ ਸੀ, ਉਹ ਸੰਯੁਕਤ ਕਿਸਾਨ ਮੋਰਚੇ ਨੇ ਉਸ ਨੀਤੀ ਨੂੰ ਰੱਦ ਕਰਾਇਆ, ਨਾਲ ਦੀ ਨਾਲ ਉਹ ਨੋਟੀਫਿਕੇਸ਼ਨ ਵਾਪਸ ਕਰਵਾਇਆ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਤੋਂ। ਸੋ ਦੋ ਸਾਥੀਓ, ਕਿਸਾਨ ਭਰਾਵੋ ਤੇ ਮੇਰੀਓ ਭੈਣੋ, ਨੌਜਵਾਨ ਵੀਰੋ, ਆਉਣ ਵਾਲਾ ਸਮਾਂ ਬੜਾ ਖਤਰਨਾਕ ਹੈ, ਕਿਉਂਕਿ ਮੋਦੀ ਕੱਲ੍ਹ ਨੂੰ, ਜਿਵੇਂ ਸਾਥੀ ਇੱਥੇ ਦੱਸ ਕੇ ਗਏ ਨੇ, 11% ਕਪਾਹ ਨਰਮੇ ਦੇ ਉੱਤੋਂ ਟੈਕਸ ਜਿਹੜਾ ਵਾਪਸ ਲੈ ਲਿਆ। ਬੜਾ ਜ਼ੋਰ ਪਾ ਰਿਹਾ ਅਮਰੀਕਾ। ਅੱਜ ਉਹਨਾਂ ਨੇ ਆਪਣਾ ਇੱਕ ਵੱਡਾ ਨੁਮਾਇੰਦਾ ਦਿੱਲੀ ਦੇ ਵਿੱਚ ਭੇਜਿਆ ਇੱਥੇ ਐਮਬੈਸਡਰ ਦੇ ਤੌਰ ਤੇ। ਹੋਰ ਪ੍ਰੈਸ਼ਰ ਪਊਗਾ ਔਰ ਸਾਡੀ ਸਰਕਾਰ ਅਗਰ ਅਮਰੀਕਾ ਦੇ ਨਾਲ ਸਮਝੌਤਾ ਕਰ ਲੈਂਦੀ ਹੈ ਭਰਾਵੋ, ਤਾਂ ਆਪਣੀ ਖੇਤੀ, ਆਪਣੀ ਪੋਲਟਰੀ, ਆਪਣਾ ਦੁੱਧ ਤੇ ਦੁੱਧ ਤੋਂ ਬਣੇ ਹੋਏ ਜਿਹੜੇ ਪਦਾਰਥ ਨੇ, ਯਾਨੀ ਡੇਅਰੀ ਦਾ ਧੰਦਾ ਜਿਹੜਾ, ਪੋਲਟਰੀ ਦਾ ਧੰਦਾ ਹੈ, ਉਹਦਾ ਸੱਤਿਆਨਾਸ਼ ਹੋ ਜਾਊਗਾ। ਸੋ ਇਹਦੇ ਲਈ ਇੱਕ ਵੱਡੀ ਲੜਾਈ ਦੀ ਲੋੜ ਹੈ। ਦੁਸ਼ਮਣ ਬਹੁਤ ਵੱਡਾ ਹੈ, ਵੱਡੇ ਏਕੇ ਤੇ ਵੱਡੇ ਸੰਘਰਸ਼ ਦੀ ਲੋੜ ਹੈ। ਔਰ ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ ਚਾਹੁੰਦਾ ਕਿ ਸੰਯੁਕਤ ਕਿਸਾਨ ਮੋਰਚਾ ਦੇਸ਼ ਦੇ ਸਾਰੇ ਸੂਬਿਆਂ ਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇਕੱਠੀਆਂ ਕਰਕੇ ਇਸ ਦੁਸ਼ਮਣਾਂ ਦੇ ਖਿਲਾਫ ਲੜਾਈ ਲੜ ਰਹੇ ਹੈ। ਰੋਜ਼ ਹੀ ਤੁਸੀਂ ਉਹਦੀਆਂ ਪ੍ਰੈਸ ਸਟੇਟਮੈਂਟਾਂ ਦੇਖਦੇ ਹੋ, ਰੋਜ਼ ਹੀ ਕਿਸੇ ਸੂਬੇ ਦੇ ਵਿੱਚ ਪ੍ਰੋਗਰਾਮ ਹੁੰਦੇ ਨੇ। ਸੋ ਆਪਾਂ ਨੇ ਪੂਰੇ ਦੇਸ਼ ਦੇ ਵਿੱਚ ਕਿਸਾਨੀ ਦੀ ਮੁਕਤੀ, ਕਿਸਾਨੀ ਨੂੰ ਉਹਦੇ ਐਮਐਸਪੀ ਕਰਜ਼ੇ ਤੋਂ ਮੁਕਤ ਕਰਾਉਣਾ ਤੇ ਬਾਕੀ ਜੋ ਮੰਗਾਂ ਨੇ ਉਹਦੇ ਲਈ ਆਪਾਂ ਸਾਂਝੇ ਤੌਰ ਤੇ ਲੜ ਕੇ ਕਾਮਯਾਬ ਹੋਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਅੱਜ ਤੁਸੀਂ ਆਏ, ਸਾਰੇ ਲੋਕਾਂ ਨੂੰ ਸੁਣ ਰਹੇ ਹੋ ਔਰ ਫਿਰ ਮੈਂ ਵਧਾਈਆਂ ਦੇਣਾ ਚਾਹੁੰਦਾ ਤੁਹਾਡੇ ਲੈਂਡ ਪੂਲਿੰਗ ਪਾਲਿਸੀ ਤੇ ਹੋਈ ਜਿੱਤ ਦੀਆਂ। ਧੰਨਵਾਦ।